ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ, ਉਹ ਰੱਖੜੀ ਆਫਰ ਤੇ ਰਹੂਗੀ ਜੀ। ਤੁਹਾਡੇ ਵਾਸਤੇ ਲੈ ਕੇ ਆਏ ਸੀ ਪ੍ਰਿੰਸੈਸ ਕਲੈਕਸ਼ਨ ਦੇ ਆਲ ਓਵਰ ਸੂਟ ਆਫਰ ਦੇ ਵਿੱਚ, ਤੇ ਬਹੁਤ ਹੀ ਪਿਆਰੇ ਰਹਿਣਗੇ ਸੂਟ ਤੇ ਪ੍ਰਿੰਟ ਰਹਿਣਗੇ ਬਹੁਤ ਹੀ ਪਿਆਰੇ। ਜਿੰਨਾ ਪ੍ਰਿੰਟਾਂ ਦੀ ਕਾਫੀ ਡਿਮਾਂਡ ਕੀਤੀ ਜਾਂਦੀ ਸੀ, ਉਹ ਵਾਲੇ ਅਸੀਂ ਪ੍ਰਿੰਟ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੂਟ ਸਿਰਫ ਆਫਰ ਦੇ ਵਿੱਚ। ਠੀਕ ਹੈ, ਜਿਹੜੀ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ, ਤੁਸੀਂ ਸੁਣ ਕੇ ਹੋ ਜਾਓਗੇ ਹੈਰਾਨ, ਕਿਉਂਕਿ ਜਿਹੜੀ ਪ੍ਰਿੰਸੈਸ ਕਲੈਕਸ਼ਨ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ, ਠੀਕ ਹੈ ਜੀ, ਉਹ ਦੇ ਰਹੇ ਹਾਂ ਤੁਹਾਨੂੰ 550 ਦੇ ਵਿੱਚ ਪ੍ਰਿੰਸੈਸ ਕਲੈਕਸ਼ਨ ਦਾ ਆਲ ਓਵਰ ਸੂਟ ਜੀ। ਇਹ ਵਾਲੀ ਪ੍ਰਾਈਸ ਤੁਹਾਨੂੰ ਮਾਰਕੀਟ ਦੇ ਵਿੱਚ ਕਿਤੇ ਨਹੀਂ ਮਿਲੇਗੀ। ਠੀਕ ਹੈ, 550 ਦੇ ਵਿੱਚ ਅਸੀਂ ਤੁਹਾਨੂੰ ਪ੍ਰਿੰਸੈਸ ਕਲੈਕਸ਼ਨ ਦੇ ਆਲ ਓਵਰ ਸੂਟ ਦੇ ਰਹੇ ਹਾਂ। ਸਟੱਫ ਰਹੂਗਾ ਬਹੁਤ ਹੀ ਫਾਈਨ। ਠੀਕ ਹੈ ਜੀ, ਪਹਿਲਾ ਦੇਖੋ ਤੁਸੀਂ, ਪਹਿਲਾ ਸੂਟ ਦੇਖੋ। ਇਸ ਵਾਲੇ ਸੂਟ ਦੀ ਵੀ ਕਾਫੀ ਸਾਡੇ ਕੋਲੋਂ ਡਿਮਾਂਡ ਸੀ ਕੱਟ ਪੀਸਾਂ ਦੇ ਵਿੱਚ। ਹੁਣ ਅਸੀਂ ਤੁਹਾਡੇ ਵਾਸਤੇ ਫਰੈਸ਼ ਸੂਟ ਲੈ ਕੇ ਆਏ ਹਾਂ। ਦੇਖੋ, ਫਰੈਸ਼ ਸੂਟ ਲੈ ਕੇ ਆਏ ਹਾਂ, ਪੂਰੀ 5 ਮੀਟਰ ਦੀ ਰਹਿਣ ਵਾਲੀ ਹੈ, ਕੱਟ ਪ੍ਰਿੰਸੈਸ ਕਲੈਕਸ਼ਨ ਹੈ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 550। ਦੇਖੋ, 550 ਦੇ ਰਹੇ ਹਾਂ ਤੁਹਾਨੂੰ ਇਸ ਵਾਲੇ ਸੂਟ ਦੀ ਪ੍ਰਾਈਸ। ਚੈੱਕ ਕਰ ਸਕਦੇ ਹੋ ਪ੍ਰਿੰਟ, ਸਟੱਫ ਤੁਹਾਨੂੰ ਪਤਾ ਹੀ ਹੈ ਪ੍ਰਿੰਸੈਸ ਕਲੈਕਸ਼ਨ ਕਿਸ ਤਰ੍ਹਾਂ ਦਾ ਸਟੱਫ ਹੁੰਦਾ, ਬਹੁਤ ਹੀ ਫਾਈਨ ਤੇ ਸੌਫਟ ਵਾਲਾ ਸਟੱਫ ਹੈ ਜੀ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵਾਲੇ ਪ੍ਰਿੰਟ ਦੀ ਵੀ ਕਾਫੀ ਡਿਮਾਂਡ ਸੀਗੀ। ਠੀਕ ਹੈ ਜੀ, ਸਿਰਫ ਤੁਹਾਨੂੰ ਕੱਟ ਪੀਸਾਂ ਵਾਲੀ ਪ੍ਰਾਈਸ ਹੀ ਮਿਲ ਰਹੀ ਹੈ 550 ਰੁਪਏ ਦੇ ਵਿੱਚ ਤੁਹਾਨੂੰ ਪ੍ਰਿੰਸੈਸ ਕਲੈਕਸ਼ਨ ਦਾ AK TEX ਦਾ ਆਲ ਓਵਰ ਮਿਲ ਰਿਹਾ ਸੂਟ ਜੀ। ਠੀਕ ਹੈ ਜੀ, ਆਲ ਓਵਰ ਸੂਟ ਮਿਲ ਰਿਹਾ ਤੁਹਾਨੂੰ ਪ੍ਰਿੰਸੈਸ ਕਲੈਕਸ਼ਨ ਦਾ, ਸਟੱਫ ਬਹੁਤ ਹੀ ਫਾਈਨ ਹੈ। ਠੀਕ ਹੈ ਜੀ, ਇਹ ਅਸੀਂ ਤੁਹਾਡੇ ਵਾਸਤੇ ਰੱਖੜੀ ਆਫਰ ਲੈ ਕੇ ਆਏ ਆ ਬਹੁਤ ਹੀ ਘੱਟ ਪ੍ਰਾਈਸ ਤੇ। ਜਿਹੜੇ ਵੀ ਮੇਰੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਕਲਰ ਥੋੜਾ ਜਿਹਾ ਆ ਰਿਹਾ ਹੈ ਬਹੁਤ, ਪਰ ਕਲਰ ਥੋੜਾ ਡਾਰਕ ਜਿਹਾ ਕਲਰ ਆ ਰਿਹਾ, ਬ੍ਰਾਈਟ ਜਿਹਾ, ਪਰ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ। ਠੀਕ ਹੈ ਜੀ, ਬਹੁਤ ਪਿਆਰਾ ਜ਼ਿਆਦਾ ਕਲਰ ਹੈ ਇਹ। ਠੀਕ ਹੈ, ਪ੍ਰਿੰਟ ਚੈੱਕ ਕਰ ਸਕਦੇ ਹੋ ਤੁਸੀਂ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ। ਠੀਕ ਹੈ ਜੀ, ਪ੍ਰਿੰਸੈਸ ਕਲੈਕਸ਼ਨ ਰਹੂਗੀ AK TEX ਦੀ। ਠੀਕ ਹੈ ਜੀ, ਆਲ ਓਵਰ ਰਹੂਗਾ ਸੂਟ, ਬਿਲਕੁਲ ਫਰੈਸ਼ ਸੂਟ ਰਹੂਗਾ। ਪ੍ਰਾਈਸ ਦੇ ਰਹੇ ਤੁਹਾਨੂੰ ਕੱਟ ਪੀਸ ਵਾਲੀ 550। 550 ਦੇ ਵਿੱਚ ਤੁਸੀਂ ਪ੍ਰਿੰਸੈਸ ਕਲੈਕਸ਼ਨ ਦਾ ਤੁਹਾਨੂੰ ਕਿਤੇ ਵੀ ਸੂਟ ਤੁਸੀਂ ਬਾਈ ਨਹੀਂ ਕਰ ਸਕਦੇ। ਠੀਕ ਹੈ ਜੀ, ਸਿਰਫ ਦੇ ਰਹੇ ਤੁਹਾਨੂੰ 550 ਦੇ ਵਿੱਚ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਸੂਟ ਰਹਿਣ ਵਾਲਾ ਜੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ ਪ੍ਰਿੰਟ ਜੀ। ਦੇਖੋ, ਤੁਹਾਡੇ ਵਾਸਤੇ ਰੱਖੜੀ ਆਫਰ ਹੈ, ਠੀਕ ਹੈ ਜੀ। ਇਸ ਆਫਰ ਦਾ ਤੁਸੀਂ ਲਾਭ ਲੈ ਸਕਦੇ ਹੋ, ਕਿਉਂਕਿ ਇਸ ਤੋਂ ਬਾਅਦ ਇਹ ਵਾਲੀ ਜਿਹੜੀ ਪ੍ਰਾਈਸ ਹੈ ਫਿਰ ਅਪ ਹੋ ਜਾਣੀ ਹੈ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਇਹ ਵਾਲਾ ਪ੍ਰਿੰਟ ਵੀ ਕਾਫੀ ਡਿਮਾਂਡ ਵਿੱਚ ਰਿਹਾ। ਦੇਖੋ, ਆਲ ਓਵਰ ਰਹਿਣ ਵਾਲਾ ਸੂਟ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਇਹ ਪ੍ਰਿੰਸੈਸ ਕਲੈਕਸ਼ਨ ਹੈ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। 550 ਰਹਿਣ ਵਾਲੀ ਇਹਦੀ ਪ੍ਰਾਈਸ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ। 550 ਦੇ ਰਹੇ ਹਾਂ ਤੁਹਾਨੂੰ ਇਹਦੀ ਪ੍ਰਾਈਸ ਪ੍ਰਿੰਸੈਸ ਕਲੈਕਸ਼ਨ ਦੀ। ਦੇਖੋ ਜੀ, ਬਹੁਤ ਹੀ ਪਿਆਰਾ ਸਟੱਫ ਹੈ ਜੀ, ਠੀਕ ਹੈ ਜੀ, ਬਹੁਤ ਪਿਆਰਾ ਸਟੱਫ ਹੈ। ਜਿਹੜਾ ਕਲਰ ਹੈ ਉਹ ਵੀ ਬੜਾ ਪਿਆਰਾ ਤੇ ਸਟੱਫ ਵੀ ਬਹੁਤ ਪਿਆਰਾ ਹੈ, ਠੀਕ ਹੈ, ਬਿਲਕੁਲ ਕਾਟਨ ਸਟੱਫ ਹੈ ਜੀ। ਅਗਲਾ ਚੈੱਕ ਕਰੋ ਪੀਸ ਤੁਸੀਂ, ਇੱਕ ਇਹ ਵਾਲਾ ਕਲਰ ਆਊਗਾ। ਇਹ ਵੀ ਕਲਰ ਬੜਾ ਸੋਹਣਾ ਜਿਹਾ ਰੈਸਟ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ, ਠੀਕ ਹੈ। ਜਿਹੜੀ ਵੀ ਮੇਰੀ ਭੈਣ ਨੂੰ ਪਸੰਦ ਹੋਵੇ ਆਪਣਾ ਆਰਡਰ ਬੁੱਕ ਕਰ ਸਕਦੀ ਹੈ। ਪ੍ਰਿੰਸੈਸ ਕਲੈਕਸ਼ਨ ਰਹਿਣ ਵਾਲੀ ਹੈ AK TEX ਦੀ, ਸਿਰਫ 550 ਦੇ ਵਿੱਚ ਤੁਹਾਨੂੰ ਕਤੇ ਵੀ ਸੂਟ ਇਹ ਨਹੀਂ ਮਿਲਣ ਵਾਲਾ। ਕੰਨੀ ਤੋਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ, ਸਟੱਫ ਬਹੁਤ ਫਾਈਨ ਹੈ। 550 ਰਹਿਣ ਵਾਲੀ ਦੀ ਪ੍ਰਾਈਸ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਤੁਸੀਂ ਆਰਡਰ ਕਰ ਸਕਦੇ ਹੋ ਬੁੱਕ। ਅਗਲਾ ਪ੍ਰਿੰਟ ਚੈੱਕ ਕਰੋ, ਦੇਖੋ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਲੈ ਕੇ ਆਏ ਆ, ਠੀਕ ਹੈ ਜੀ। ਇਹ ਫ੍ਰੀ ਦਾ ਰਹੂਗਾ ਜੀ, ਬਿਲਕੁਲ 100% ਕਾਟਨ ਸਟੱਫ ਹੈ। ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ, ਬਿਲਕੁਲ ਕਾਟਨ ਸਟੱਫ ਹੈ। ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ, ਬਹੁਤ ਹੀ ਸੌਫਟ ਵਾਲਾ ਸਟੱਫ ਹੈ ਜੀ, ਬਹੁਤ ਸੌਫਟ ਵਾਲਾ ਸਟੱਫ ਹੈ ਜੀ। ਇਹ ਵੀ ਤੁਹਾਨੂੰ 550 ਦੇ ਵਿੱਚ ਮਿਲੂਗਾ ਜੀ, 550 ਦੇ ਵਿੱਚ ਤੁਹਾਨੂੰ ਇਹ ਵਾਲਾ ਵੀ ਮਿਲੂਗਾ ਸੂਟ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। 550 ਦੇ ਵਿੱਚ ਤੁਸੀਂ ਰੱਖੜੀ ਆਫਰ ਤੇ ਇਹ ਵਾਲੇ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ ਜੀ। ਅਗਲਾ ਸੂਟ ਦੇ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਹੈ, ਠੀਕ ਹੈ ਜੀ। ਕਈ ਮੇਰੀ ਭੈਣਾਂ ਨੂੰ ਐਦਾਂ ਦੇ ਕਲਰ ਥੋੜ੍ਹੇ ਜਿਹੇ ਪਸੰਦ ਹੁੰਦੇ ਆ, ਡਾਰਕ ਜਿਹੇ, ਤਾਂ ਇਹ ਜਿਹੜਾ ਕਲਰ ਹੈ ਮਹਿਰੂਨ ਚ ਆ ਰਿਹਾ, ਪਰ ਮਹਿਰੂਨ ਸ਼ੇਡ ਨਹੀਂ ਹੈਗਾ, ਬੜਾ ਪਿਆਰਾ ਜਿਹਾ ਕਲਰ ਹੈ, ਠੀਕ ਹੈ ਜੀ। ਬਹੁਤ ਪਿਆਰਾ ਰੈੱਡ ਮਹਿਰੂਨ ਸ਼ੇਡ ਆ ਰਿਹਾ, ਪਰ ਇਹ ਮਹਿਰੂਨ ਡਾਰਕ ਮਹਿਰੂਨ ਚ ਆ ਜੀ, ਬਹੁਤ ਪਿਆਰਾ ਕਲਰ ਹੈ ਜੀ, ਠੀਕ ਹੈ। 550 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ।
Stop Princess.
ਅਗਲਾ ਚੈੱਕ ਕਰੋ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ। ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਕਲਰ ਤਾਂ ਇਸ ਤੋਂ ਵੀ ਡਿਫਰੈਂਟ ਜਿਹਾ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਟਾਫ ਬਹੁਤ ਫਾਈਨ ਹੈ, ਕਾਟਨ ਸਟਾਫ ਹੈ, ਰੱਖੜੀ ਆਫਰ ਦੇ ਰਹੇ ਹਾਂ ਤੁਹਾਨੂੰ। ਠੀਕ ਹੈ ਜੀ। ਇਸ ਤੋਂ ਅੱਗੇ ਅਸੀਂ ਹੋਰ ਬੜੇ ਪਿਆਰੇ ਪਿਆਰੇ ਪ੍ਰਿੰਟ ਲੈ ਕੇ ਆਏ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਦੇਖੋ ਬਹੁਤ ਹੀ ਪਿਆਰਾ ਪ੍ਰਿੰਟ ਰਹਿਣ ਵਾਲਾ, ਕਲਰ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਹੈ, ਬਹੁਤ ਹੀ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਬਹੁਤ ਪਿਆਰਾ ਕਲਰ ਹੈ। ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਹੋਵੇ, ਪ੍ਰਿੰਟ ਪਸੰਦ ਹੋਵੇ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਸਾਡੇ ਕੋਲੇ ਕਾਫੀ ਲੈਸਸ ਵੀ ਅਵੇਲੇਬਲ ਹੈ। ਠੀਕ ਹੈ ਜੀ, ਕਿਸੇ ਵੀ ਸੂਟ ਨਾਲ ਤੁਸੀਂ ਮੈਚਿੰਗ ਸਾਡੇ ਕੋਲ ਲੈਸ ਵੀ ਲੈ ਸਕਦੇ ਹੋ। ਠੀਕ ਹੈ ਜੀ, ਦੁਪੱਟੇ ਵੀ ਲੈ ਸਕਦੇ ਹੋ, ਸਾਡੇ ਕੋਲੇ ਸਭ ਤਰ੍ਹਾਂ ਦੇ ਦੁਪੱਟੇ ਅਵੇਲੇਬਲ ਹੈ, ਕਿਸੇ ਵੀ ਤਰ੍ਹਾਂ ਦਾ ਦੁਪੱਟਾ ਲੈ ਸਕਦੇ ਹੋ। ਇੱਕ ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਠੀਕ ਹੈ ਜੀ, ਤੁਹਾਨੂੰ ਜਿਹੜਾ ਸਾਨੂੰ ਕੋਟੇ ਡੋਰੀ ਦਾ ਦੁਪੱਟਾ ਸਿਰਫ 100 ਰੁਪਏ ਦੇ ਵਿੱਚ ਮਿਲ ਸਕਦਾ। 100 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਕੋਟੇ ਡੋਰੀ ਦਾ ਦੁਪੱਟਾ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਬੜਾ ਪਿਆਰਾ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਤੇ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਰੱਖੜੀ ਆਫਰ ਤੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ 550 ਦੇ ਵਿੱਚ ਸੂਟ ਲੈ ਕੇ ਆਏ ਜੀ। ਠੀਕ ਹੈ ਜੀ, ਅਗਲਾ ਕਲਰ ਦੇਖੋ, ਦੇਖੋ ਇਹ ਕਲਰ ਉਸ ਤੋਂ ਵੀ ਨਿਊ ਹੈ, ਪ੍ਰਿੰਟ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਸਿਰਫ 550। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੈ ਉਹ ਆਪਣਾ ਸੂਟ ਬੁੱਕ ਕਰ ਸਕਦੀ ਹੈ ਜੀ। ਅਗਲਾ ਕਲਰ ਚੈੱਕ ਕਰੋ, ਇਸ ਤੋਂ ਵੀ ਪਿਆਰਾ ਕਲਰ ਰਹਿਣ ਵਾਲਾ, ਦੇਖੋ ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਦੇਖੋ ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਠੀਕ ਹੈ, ਬਾਕੀ ਤੁਸੀਂ ਲੈਸਸ ਲਗਾ ਕੇ ਆਪਣੀ ਡਿਜ਼ਾਈਨਿੰਗ ਕਰਕੇ ਬਹੁਤ ਪਿਆਰਾ ਸੂਟ ਰੈਡੀ ਕਰ ਸਕਦੇ ਹੋ। ਸਟੱਫ ਬਹੁਤ ਹੀ ਫਾਈਨ ਹੈ ਜੀ, ਜੇਪੀ ਦਾ ਸਟੱਫ ਰਹਿਣ ਵਾਲਾ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ, ਬਿਲਕੁਲ ਕਾਟਨ ਸਟੱਫ ਹੈ ਜੀ। ਠੀਕ ਹੈ, ਜਿਹੜੀ ਵੀ ਮੇਰੀ ਭੈਣ ਨੂੰ ਇਹ ਪਸੰਦ ਹੋਵੇ 550 ਵਿੱਚ ਤੁਸੀਂ ਮੇਰੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅੱਗੇ ਸਾਡੇ ਕੋਲ ਪ੍ਰਿੰਸੈਸ ਕਲੈਕਸ਼ਨ ਵਿੱਚ ਇੱਕ ਸੂਟ ਬਾਕੀ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਹੈ। ਠੀਕ ਹੈ ਜੀ, ਇਹ ਵੀ ਪ੍ਰਿੰਸੈਸ ਕਲੈਕਸ਼ਨ ਹੈ, ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਸਾਡੇ ਕੋਲ ਇੱਕ ਇੱਕ ਸੂਟ ਬਾਕੀ ਹੈ ਜੀ। ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਕਲਰ ਆਊਗਾ, ਦੇਖੋ, ਇੱਕ ਇਹ ਵਾਲਾ ਕਲਰ ਆਊਗਾ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਇੱਕ ਇਹ ਵਾਲਾ ਪ੍ਰਿੰਟ ਮਿਲੂਗਾ 550 ਦੇ ਵਿੱਚ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਇਹ ਤਮੰਨਾ ਦਾ ਰਹਿਣ ਵਾਲਾ ਹੈ। ਠੀਕ ਹੈ ਜੀ, ਤਮੰਨਾ ਬ੍ਰਾਂਡ ਦਾ ਰਹਿਣ ਵਾਲਾ, 100% ਕਾਟਨ ਸਟੱਫ ਹੈ ਜੀ। ਲਿਖਿਆ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, 550 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਇਹ ਵੀ 550 ਵਿੱਚ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ, ਬਹੁਤ ਪਿਆਰਾ ਪ੍ਰਿੰਟ ਵਾਲਾ, ਤਮੰਨਾ ਦੀ 100% ਕੈਮਰਿਕ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਪ੍ਰਿੰਟ, ਕਲਰ ਦੇਖ ਸਕਦੇ ਹੋ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਬਹੁਤ ਸਾਰੀਆਂ ਭੈਣਾਂ ਮੇਰੀ ਲੋਕੇਸ਼ਨ ਪੁੱਛਦੀਆਂ ਜੀ। ਜਿਹੜੀ ਸਾਡੀ ਲੋਕੇਸ਼ਨ ਹੈ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜਿਹੜੀ ਸਾਡੀ ਲੋਕੇਸ਼ਨ ਹੈ, ਜੇਕਰ ਤੁਸੀਂ ITI ਤੋਂ ਆ ਰਹੇ ਹੋ, ਭਿੱਖੀ ਰੋਡ ਤੋਂ ਆ ਰਹੇ ਹੋ, ਤਾਂ ਸਾਡੀ ਜਿਹੜੀ ਸ਼ਾਪ ਹੈ Boha Road ਤੇ ਹੈ। ਤੁਹਾਨੂੰ ਰੇਲਵੇ ਪੁਲ ਜਿਹੜਾ ਕ੍ਰਾਸ ਕਰਨਾ ਪਊਗਾ। ਰੇਲਵੇ ਪੁਲ ਕ੍ਰਾਸ ਕਰਨ ਦੇ ਨਾਲ ਤੁਸੀਂ ਖੱਬੇ ਹੱਥ ਅੰਦਰ ਨੂੰ ਆ ਕੇ ਜੀ ਬਿਲਕੁਲ ਥੋੜ੍ਹਾ ਜਿਹਾ ਹੀ ਆਉਣਾ। ਜਿਹੜੀ ਫਸਟ ਗਲੀ ਮੁੜੂਗੀ ਜੀ, ਪਹਿਲੀ ਗਲੀ ਆਊਗੀ, ਉਹਦੇ ਵਿੱਚ ਐਂਟਰ ਕਰਕੇ ਸਾਹਮਣੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ ਸਾਡਾ ਪੋਸਟਰ ਲੱਗਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਸਾਫ, ਬਿਲਕੁਲ ਫਸਟ ਗਲੀ ਦੇ ਵਿੱਚ ਤੁਸੀਂ ਐਂਟਰ ਕਰਨਾ ਹੈ, ਬਿਲਕੁਲ ਜਿਹੜੀ ਪਹਿਲੀ ਗਲੀ ਆਊਗੀ। ਠੀਕ ਹੈ ਜੀ, ਬਿਲਕੁਲ ਖੱਬੇ ਹੱਥ ਮੁੜ ਕੇ ਬਿਲਕੁਲ ਥੋੜ੍ਹਾ ਜਿਹਾ ਤੁਸੀਂ ਅੱਗੇ ਆਓਗੇ, ਨਾਲ ਵਾਲੀ ਗਲੀ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਵੱਲੋਂ ਆ ਰਹੇ ਹੋ ਤਾਂ ਤੁਸੀਂ ਰਾਈਟ ਸਾਈਡ ਆਉਣਾ, ਅਮਨ ਪੈਟਰੋਲ ਪੰਪ ਵਾਲੀ ਸਾਈਡ ਆਉਣਾ ਜੀ। ਠੀਕ ਹੈ ਜੀ, ਥੋੜ੍ਹਾ ਜਿਹਾ ਅੱਗੇ ਫਸਟ ਗਲੀ ਵਿੱਚ ਆ ਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, ਪਹਿਲੀ ਗਲੀ ਦੇ ਵਿੱਚ ਤੁਸੀਂ ਐਂਟਰ ਕਰਨਾ, ਪਹਿਲੀ ਗਲੀ ਦੇ ਵਿੱਚ ਤੁਸੀਂ ਐਂਟਰ ਕਰਨਾ। ਠੀਕ ਹੈ ਜੀ, ਤੇ ਉਹਦੇ ਸਾਡੀ ਗਲੀ ਦੇ ਮੋੜ ਤੇ ਸਾਡਾ ਪੋਸਟਰ ਲੱਗਿਆ ਹੋਇਆ Waheguru Cloth House, ਤੇ ਉਸ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਬਾਕੀ ਤੁਸੀਂ ਸਾਨੂੰ ਫੋਨ ਕਾਲ ਤੇ ਪੁੱਛ ਸਕਦੇ ਹੋ ਜੀ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।